ਪੰਜਾਬ 'ਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਅਖਾੜਾ ਭਖ ਚੁੱਕਿਆ। ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਵੀ ਦਾਖਲ ਕੀਤੇ ਜਾ ਚੁੱਕੇ ਨੇ। ਉਮੀਦਵਾਰਾਂ ਵੱਲੋਂ ਆਪਣੇ ਹਲਕਿਆਂ 'ਚ ਚੋਣ ਪ੍ਰਚਾਰ ਹੈ ਜੋ ਉਹ ਸ਼ੁਰੂ ਕਰ ਦਿੱਤਾ ਗਿਆ। ਅੰਮ੍ਰਿਤਸਰ ਵਾਰਡ ਨੰਬਰ 52 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨਪ੍ਰੀਤ ਸਿੰਘ ਭਾਟੀਆ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ। ਆਪ ਉਮੀਦਵਾਰ ਸਨਪ੍ਰੀਤ ਸਿੰਘ ਭਾਟੀਆ ਨੇ ਕਿਹਾ ਕਿ ਜੇਕਰ ਇਲਾਕਾ ਵਾਸੀ ਉਹਨਾਂ ਨੂੰ ਇਸ ਵਾਰ ਸੇਵਾ ਦਾ ਮੌਕਾ ਦਿੰਦੇ ਨੇ ਤਾਂ ਵਾਰਡ ਨੰਬਰ 52 ਦੀ ਨੁਹਾਰ ਬਦਲੀ ਜਾਵੇਗੀ ਤੇ ਵਾਰਡ 'ਚ ਵੱਧ ਚੜ੍ਹ ਕੇ ਵਿਕਾਸ ਦੇ ਕੰਮ ਕਰਵਾਏ ਜਾਣਗੇ।
ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਵਾਰਡ ਚੋਂ ਤੁਸੀਂ
ਪਹਿਲਾਂ ਤੇ ਤੁਹਾਡੇ ਚੈਨਲ ਮਾਧਿਅਮ ਰਾਹੀਂ ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਕਰਨਾ। ਤੇ ਦੇਖੋ ਜੀ, ਜਿੱਦਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਤੋਂ ਹੀ ਲੋਕਾਂ ਦਾ ਹੀ ਕੰਮ ਕਰਦੀ ਆ ਰਹੀ ਹੈ ਤੇ ਉਹ ਲੋਕਾਂ ਦਾ ਹੀ ਕੰਮ ਕਰਨਾ ਹੈ। ਤੇ ਜਿਹੜੇ ਆਮ ਆਦਮੀ ਪਾਰਟੀ ਜੋ ਪਾਰਟੀ ਨੇ ਦਾਅਵੇਦਾਰ ਖਿਲਾਰੇ ਨੇ, ਉਹ ਉਹਨਾਂ ਦੀ ਮਿਹਨਤ ਨੂੰ ਸਦਕਾ ਤੇ ਪਾਰਟੀ ਨੇ ਟਿਕਟਾਂ ਦਿੱਤੀਆਂ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਹਾਈ ਕਮਾਂਡ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਆਪਣੇ ਐਮਐਲਏ ਡਾਕਟਰ ਅਜੇ ਗੁਪਤਾ ਜੀ ਦਾ, ਜਿਨ੍ਹਾਂ ਨੇ ਮੇਰੀ ਮਿਹਨਤ ਨੂੰ ਵੇਖ ਕੇ ਟਿਕਟ ਦਿੱਤੀ ਹੈ, ਉਹ ਸੇਵਾ ਦਾ ਮੌਕਾ ਦਿੱਤਾ। ਮੈਂ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਆਮ ਆਦਮੀ ਪਾਰਟੀ ਦੇ ਕੌਂਸਲਰ ਬਣਾਇਓ, ਜਿਹੜਾ ਕਿ ਵੱਧ ਤੋਂ ਵੱਧ ਡਿਵੈਲਪਮੈਂਟ ਵਾਸਤੇ ਪੈਸੇ ਤੁਹਾਡੇ ਇਲਾਕੇ ਵਾਸਤੇ ਲੈ ਕੇ ਆਈਏ ਔਰ ਵੱਧ ਤੋਂ ਵੱਧ ਲੋਕਾਂ ਦੇ ਕੰਮ ਕਰਾਈਏ। ਤੇ ਇਹੀ ਮੈਂ ਅਪੀਲ ਕਰਨਾ, 21 ਤਰੀਕ ਨੂੰ ਵੋਟਾਂ ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਪਾ ਕੇ ਆਮ ਆਦਮੀ ਪਾਰਟੀ ਦੇ ਕੌਂਸਲਰ ਬਣਾਓ ਔਰ ਜੋ ਜੋ ਤੁਹਾਡੇ ਇਲਾਕੇ ਦੇ ਕੰਮ ਨੇ ਪਹਿਲੇ ਆਧਾਰ ਤੇ ਸ਼ੁਰੂ ਹੋ ਜਾਣਗੇ। ਇਹ ਨੀ ਗਾ 5 ਸਾਲ ਜੋ ਖਤਮ ਹੋਣ ਤੇ ਬਾਅਦ ਫੇਰ ਕੰਮ ਸ਼ੁਰੂ ਹੋਣੇ ਆ। ਇਹ ਮੈਂ ਕੌਂਸਲਰ ਬਣਦੇ ਆ ਸਾਰੇ ਕੰਮ ਸ਼ੁਰੂ ਹੋਣਗੇ। ਇਹ ਤੁਹਾਡੇ ਛੋਟੇ ਵੀਰ ਸੰਪ੍ਰੀਤ ਭਾਟੀਆ ਦਾ ਪ੍ਰੋਮਿਸ ਰਿਹਾ।
ਭਾਟੀਆ ਜੀ, ਮੈਨੀਫੈਸਟੋ ਕੀ ਲੈ ਕੇ ਚੱਲ ਰਹੇ ਜੇ ਵਾਰਡ ਦੇ ਵਿੱਚ?
ਦੇਖੋ ਜੀ, ਸਾਡਾ ਜੋ ਮੈਨੀਫੈਸਟੋ ਲੋਕਾਂ ਦੀ ਸੇਵਾ ਦਾ ਹੈਗਾ, ਸ਼ੁਰੂ ਤੋਂ ਚੱਲਦਾ ਆ ਰਿਹਾ, ਤੁਹਾਨੂੰ ਪਤਾ ਹੀ ਹੈ। ਹੁਣ ਜਿਹੜਾ ਆਪਣਾ ਸਾਫ ਸਫਾਈ ਦਾ ਹੋ ਗਿਆ, ਸੀਵਰੇਜ ਸਿਸਟਮ ਹੋ ਗਿਆ, ਕੂੜਾ ਸਿਸਟਮ ਹੋ ਗਿਆ, ਉਹ ਝਾੜੂ ਦੇ ਜਿਹੜੇ ਕਈ ਬੰਦ ਕਈ ਸ਼ਿਕਾਇਤਾਂ ਆਉਂਦੀਆਂ ਨੇ, ਉਹ ਸਾਰਾ ਆਪਾਂ ਵਿੱਚ ਕਰਾਂਗੇ। ਔਰ ਜਿਹੜੇ ਜਿਹੜੇ ਗਲੀਆਂ ਰਹਿ ਗਈਆਂ ਨੇ, ਉਹ ਆਪਾਂ ਲੜ ਕੇ ਵੀ ਪੈਸੇ ਲੈ ਕੇ ਆਵਾਂਗੇ। ਔਰ ਐਮਐਲਏ ਸਾਹਿਬ ਵੈਸੇ ਸਾਡਾ ਬੜਾ ਸਹਿਯੋਗ ਕਰਦੇ ਨੇ। ਇੱਥੇ ਤੁਸੀਂ ਵੇਖ ਲਓ, ਗਲੀ ਨੰਬਰ 38 ਲੈ ਲਓ, ਗਲੀ ਨੰਬਰ 2 ਲੈ ਲਓ, ਫੁੱਲਾਂ ਦੀ ਪੈਲੀ, ਜਿੱਥੇ ਲੋਕਾਂ ਨੂੰ ਆਸ ਵੀ ਨਹੀਂ ਹੈਗੀ, ਤੇ ਐਮਐਲਏ ਸਾਹਿਬ ਨੇ ਆਂਦੇ ਸਾਰ ਉਹ ਗਲੀਆਂ ਬਣਾਈਆਂ ਤੇ ਔਰ ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨੇ ਆ, ਜੋ ਕਿ ਸਾਡਾ ਆਪਾਂ ਕੋਈ ਵੀ ਕੰਮ ਉਹਨਾਂ ਕੋਲ ਲੈ ਕੇ ਜਾਈਏ, ਸਾਨੂੰ ਨਾ ਤੇ ਹੁੰਦੀ ਨਹੀਂ ਵੈਸੇ ਵੀ। ਔਰ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਾਂ ਜੋ ਹੋਰ ਵੀ ਕੰਮ ਰਹਿ ਗਏ ਨੇ, ਉਹ ਵੀ ਪੂਰੇ ਕਰਾਂਗੇ। ਤੇ ਲੋਕਾਂ ਨੂੰ ਫਿਰ ਅਪੀਲ ਕਰਨੇ ਆ, ਆਮ ਆਦਮੀ ਪਾਰਟੀ ਦਾ ਕੌਂਸਲ ਬਣਾਓ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਹੀ ਆਪਾਂ ਰਹਿ ਕੇ ਆਪਾਂ ਕੰਮ ਵੱਧ ਤੋਂ ਵੱਧ ਕਰਾਈਏ।
ਪਿਛਲੇ 3 ਸਾਲਾਂ ਤੋਂ ਸਰਕਾਰ ਬਣੀ ਹੋਈ ਹੈ ਤੇ ਦੇਖਿਆ ਜਾਵੇ ਤਾਂ ਵਾਰਡ ਦੇ ਵਿੱਚ ਤੁਹਾਡੇ ਵੱਲੋਂ ਬੜੇ ਕੰਮ ਕਰਵਾਏ ਨੇ, ਕੋਈ ਕੰਮ ਰਹਿ ਹੀ ਨਹੀਂ ਗਿਆ। ਦੇਖਿਆ ਜਾਵੇ ਤਾਂ ਕੋਈ ਗਲੀ ਨੰਬਰ ਜਿਹੜੇ ਲੱਗੇ ਹੋਏ ਸੀ ਪਹਿਲਾਂ ਉਹ।
ਜੇ ਦੇਖੋ ਜੀ, ਇਹ ਤੇ ਕੌਂਸਲ ਬਣਨ ਤੋਂ ਬਾਅਦ ਹੀ ਤੁਸੀਂ ਗੱਲ ਕਰਦੇ ਪਏ ਨਾ, ਮੈਂ ਕੌਂਸਲ ਬਣਨ ਤੋਂ ਪਹਿਲਾਂ ਹੀ ਇਹ ਕਾਰਵਾਈ ਪਾ ਦਿੱਤੀ ਹੋਈ ਹੈ।
ਠੀਕ ਹੈ, ਸਾਨੂੰ ਇੱਕ ਕੰਮ ਕਰਨ ਦਾ ਸ਼ੌਂਕ ਹੈਗਾ। ਜਿਹੜੀ ਜਿਹੜੀ ਚੀਜ਼ਾਂ ਸਾਨੂੰ ਲੋਕਾਂ ਵੱਲੋਂ ਭਾਵੇਂ ਨਾ ਦੱਸਿਆ ਜਾਣ ਤੇ ਅਸੀਂ ਆਪ ਹੀ ਵੇਖ ਲਈਦਾ ਇੱਥੇ ਇਹ ਚੀਜ਼ ਦੀ ਲੋੜ ਹੈਗੀ ਹੈ। ਤੇ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇੱਥੇ ਆਮ ਆਦਮੀ ਪਾਰਟੀ ਜੋ ਅਸੀਂ ਕੌਂਸਲਰ ਬਣ ਕੇ ਜਾਂਦੇ ਆ, ਇੱਥੇ ਅਸੀਂ ਡਿਵੈਲਪਮੈਂਟ ਆਪਾਂ ਗੇਟ ਬਣਾਵਾਂਗੇ, ਬਾਕੀ ਲੋਕਾਂ ਨੂੰ ਪਤਾ ਲੱਗੇ ਵਾਕਈ ਆਮ ਆਦਮੀ ਪਾਰਟੀ ਸਾਹਿਬ ਜੀ ਫਤਿਹ ਸਿੰਘ ਕਲੋਨੀ ਦੇ ਵਿੱਚ ਹੀ ਐਂਟਰ ਕਰਕੇ ਆ। ਅਸੀਂ ਬਹੁਤ ਹੀ ਸੋਚ ਕੇ ਆਏ ਆ, ਬਹੁਤ ਸਾਡੇ ਮਨ ਦੇ ਵਿੱਚ ਹੀ ਬੜੀਆਂ ਗੱਲਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ। ਹਾਂ, ਕੌਂਸਲਰ ਬਣਨ ਤੋਂ ਬਾਅਦ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ ਵਾਕਈ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਆ ਵਾਕਈ ਕੰਮ ਕਰਨ ਵਾਲੇ ਹੈਗੇ ਨੇ, ਕਿਉਂਕਿ 2 ਸਾਲ ਸਾਡੇ ਕੋਲ ਰਹਿ ਗਏ ਨੇ, 2 ਸਾਲ ਆਮ ਆਦਮੀ ਪਾਰਟੀ ਸਰਕਾਰ ਆ। ਇੱਥੇ ਲੋਕਾਂ ਨੂੰ ਇਹ ਅਪੀਲ ਕਰਨਾ, ਸਾਡੇ 2 ਸਾਲ ਕੌਂਸਲਰ ਬਣਾ ਦਿਓ, 2 ਸਾਲ 'ਚ ਪਤਾ ਲੱਗਦਾ ਬੰਦਾ ਕੰਮ ਕਰਨ ਜੋਗਾ ਹੈਗਾ ਕਿ ਨਹੀਂ ਹੈਗਾ। ਤੇ 2 ਸਾਲਾਂ ਦੇ ਵਿੱਚ ਇੰਨਾ ਕੰਮ ਕਰਕੇ ਦੇ ਦਿਆਂਗੇ ਤੁਹਾਨੂੰ, ਦੁਬਾਰਾ ਤੁਹਾਨੂੰ ਵੋਟ ਮੰਗਣ ਦੀ ਲੋੜ ਨਹੀਂ ਪਈ, ਤੁਸੀਂ ਆਪ ਹੀ ਵੋਟ ਪਾਣੀ ਹੈ। ਤੇ ਫਿਰ ਕਰਾਂਗੇ ਤੁਹਾਨੂੰ ਅਪੀਲ, ਆਮ ਆਦਮੀ ਪਾਰਟੀ ਦਾ ਕੌਂਸਲਰ ਬਣਾਓ, ਆਪਾਂ ਲੋਕਾਂ ਦੇ ਕੰਮ।